ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi channel 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ ਤੇ ਇਸ ਵੀਡੀਓ 'ਚ ਜਾਣਕਾਰੀ ਸਾਂਝੀ ਕਰਾਂਗੇ। ਕਿਸਾਨ ਵੀਰਾਂ ਦਾ ਸਵਾਲ ਸੀਗਾ ਕਿ PR-131 ਕਿਸਮ, ਜੋ ਕਿ ਕਾਫੀ ਰਕਬੇ 'ਚ ਇਸ ਵਾਰ ਕਿਸਾਨ ਵੀਰਾਂ ਨੇ ਲਾਉਣੀ ਆ, ਕਿ ਉਹਦੀ ਪਨੀਰੀ ਦੀ ਬਿਜਾਈ ਕਦੋਂ ਕਰੀਏ ਤਾਂ ਕਿ ਉਸ ਤੋਂ ਬਾਅਦ ਜਿਹੜੀ ਸਮੇਂ ਸਿਰ ਅਸੀਂ ਲਵਾਈ ਕਰ ਸਕੀਏ ਅਤੇ ਲਵਾਈ ਦਾ ਸਹੀ ਟਾਈਮ ਕੀ ਹੈ, ਇਹਦੇ ਬਾਰੇ ਸਵਾਲ ਸੀਗੇ। ਆਪਾਂ PR-131 ਦੇ ਨਾਲ ਨਾਲ ਤੁਹਾਨੂੰ ਦੂਜੀਆਂ ਕਿਸਮਾਂ ਦੇ ਬਾਰੇ ਵੀ ਜਿਹੜੀ ਪਨੀਰੀ ਦੀ ਬਿਜਾਈ ਬਾਰੇ ਜਾਣਕਾਰੀ ਦੇਣ ਦੀ ਕੋਸ਼ਿਸ਼ ਕਰਾਂਗੇ ਡਿਟੇਲ ਦੇ ਵਿੱਚ। ਜੇ ਕੋਈ ਨੁਕਤਾ ਰਹਿ ਗਿਆ ਤਾਂ ਥੱਲੇ ਜਿਹੜਾ ਕਮੈਂਟ ਕਰਕੇ ਤੁਸੀਂ ਆਪਦਾ ਸਵਾਲ ਕਰ ਸਕਦੇ ਹੋ। ਜੇ ਕੋਈ ਨਵੇਂ ਕਿਸਾਨ ਵੀ ਜੁੜੇ, ਉਹਨਾਂ ਨੂੰ ਬੇਨਤੀ ਹੈ ਕਿ ਚੈਨਲ ਸਬਸਕ੍ਰਾਈਬ ਕਰਕੇ ਬੈਲ ਵਾਲਾ ਬਟਨ ਦੱਬ ਲਓ। ਜੇ ਫੇਸਬੁੱਕ ਪੇਜ 'ਤੇ ਦੇਖ ਰਹੇ ਤਾਂ ਪੇਜ ਫੋਲੋ ਕਰ ਸਕਦੇ ਆ ਤਾਂ ਕਿ ਹਰ ਇੱਕ ਨਵੀਂ ਅਪਡੇਟ ਤੁਹਾਨੂੰ ਮਿਲਦੀ ਰਹੇ। ਜਿਵੇਂ ਜਿਵੇਂ ਸਵਾਲ ਆਉਂਦੇ ਆ, ਜੋ ਜੋ ਜਿਹੜੀ ਜ਼ਰੂਰਤ ਹੁੰਦੀ ਹੈ ਫਸਲ ਦੀ ਜ਼ਰੂਰਤ ਦੇ ਅਨੁਸਾਰ, ਫਸਲ ਦੇ ਵਾਧੇ ਦੀ ਸਥਿਤੀ ਦੇ ਅਨੁਸਾਰ ਜਾਂ ਕੋਈ ਸਮੱਸਿਆ ਆਉਂਦੀ ਆ, ਆਪਾਂ ਨਾਲ ਦੀ ਨਾਲ ਅਪਡੇਟ ਕਿਸਾਨ ਵੀਰੋ ਤੁਹਾਨੂੰ ਦਿੰਦੇ ਰਹਿੰਦੇ ਨੇ ਜੋ ਜੋ ਸਵਾਲ ਹੁੰਦੇ ਆ। ਸੋ ਜਿਹੜੀਆਂ PR ਕਿਸਮਾਂ ਨੇ, ਤੁਹਾਨੂੰ ਪਤਾ ਕਿ ਜਿਹੜੇ PR-126, PR-131 ਇਹ ਮੈਕਸੀਮਮ ਰਕਬੇ 'ਚ ਪੰਜਾਬ ਦੇ ਵਿੱਚ ਇਸ ਵਾਰ ਲੱਗਣ ਜਾ ਰਹੀਆਂ ਨੇ। ਇਹ ਤੋਂ ਇਲਾਵਾ PR-129, PR-128, PR-121, PR-114, PR-113 ਅਤੇ PR-130, PR-127, HKR 47, ਇਹ ਕਿਸਮਾਂ ਜਿਹੜੀਆਂ PR-126 top 'ਤੇ ਰਹੂਗੀ ਅਤੇ ਇਹ ਕਿਸਮਾਂ ਜਿਹੜੀਆਂ ਸਾਰੀਆਂ ਕਿਸਾਨ ਵੀਰ ਜਿਹੜੇ ਹੈਗੇ ਆ ਉਹ ਰਕਬਾ ਲਾਉਂਦੇ ਆ ਆਪਦੀ ਜ਼ਮੀਨ ਦੀ ਕਿਸਮ ਅਨੁਸਾਰ ਜਾਂ ਆਪਦੀ ਪਸੰਦੀਦਾ ਕਿਸਮ ਦੇ ਅਨੁਸਾਰ, ਜਿਹੜੀ ਉਹਨਾਂ ਨੂੰ ਜਿਹੜੀ ਉਹਨਾਂ ਦੀ ਜ਼ਮੀਨ ਨੂੰ ਜਿਹੜੀ ਕਿਸਮ ਮੰਨਦੀ ਆ ਜਾਂ ਉੱਥੇ ਜਿਹੜਾ ਚੰਗਾ ਝਾੜ ਦਿੰਦੀ ਹੈ। ਪਰ ਮੇਨ ਸਾਡੀ ਅਪੀਲ ਇਹੀ ਹੈ, ਮੇਰੀ ਅਪੀਲ ਇਹੀ ਹੈ ਕਿ PR ਕਿਸਮਾਂ ਦੀ ਹੀ ਬਿਜਾਈ ਅਤੇ ਲਵਾਈ ਕਰੋ। ਬਾਸਮਤੀ ਕਿਸਮਾਂ ਦੀ ਵੀ ਤੁਸੀਂ ਜਿਹੜੀ ਹੈਗੀ ਆ ਕੁਛ ਨਾ ਕੁਛ ਕਾਸ਼ਤ ਕਰ ਸਕਦੇ ਆ ਰਕਬਾ ਵੰਡ ਕੇ। ਇਹਦੇ ਬਾਰੇ ਵੀ ਆਪਾਂ ਵੀਡੀਓ ਸਾਂਝੀ ਕੀਤੀ ਸੀਗੀ। ਪੂਸਾ 44 ਐਤਕੀਂ ਕਿਸਾਨ ਵੀਰਾਂ ਨੇ ਜਿਹੜਾ ਨਕਾਰਤਾ, ਪੂਸਾ 44 ਹੇਠ ਬਿਲਕੁਲ ਰਕਬਾ ਨਹੀਂ ਹੋਊਗਾ ਅਤੇ ਤੁਸੀਂ ਆਉਣ ਵਾਲੇ ਸਾਲਾਂ 'ਚ ਦੇਖਾਂਗੇ ਪੂਸਾ 44 ਜਿਹੜੀ ਹੈਗੀ ਉਹ ਬਿਲਕੁਲ ਜਿਹੜੀ ਹੈਗੀ ਆ ਖਤਮ, ਕਿਸਾਨ ਵੀਰਾਂ ਨੇ ਜਿਹੜੀ ਲਾਉਣੀ ਕਰ ਦੇਣੀ ਆ। ਤਾਂ PR-131, PR-129, PR-128, 21, 14, 13 ਇਹਨਾਂ ਦੀ ਬਿਜਾਈ ਦਾ ਢੁਕਵਾਂ ਸਮਾਂ 20 ਤੋਂ 25 ਮਈ ਆ ਕਿਸਾਨ ਵੀਰੋ। PR-130, PR-127 ਅਤੇ HKR 47 ਇਹਨਾਂ ਦੀ ਬਿਜਾਈ 25 ਤੋਂ 31 ਮਈ। ਸਭ ਤੋਂ ਘੱਟ ਸਮਾਂ ਲੈਣ ਵਾਲੀ ਕਿਸਮ ਜਿਹੜੀ PR-126 ਹੈ, ਉਹਦੀ ਪਨੀਰੀ ਦੀ ਬਿਜਾਈ 25 ਮਈ ਤੋਂ 20 ਜੂਨ ਆ, ਪਰ 10 ਤੋਂ 20 ਜੂਨ, 25 ਜੂਨ ਤੱਕ ਵੀ ਤੁਸੀਂ ਪਨੀਰੀ ਬੀਜ ਸਕਦੇ ਹੋ, ਇਹ ਬੈਸਟ ਸਮਾਂ। ਝੋਨੇ ਦੀਆਂ ਇਹ ਕਿਸਮਾਂ ਦੀ ਜਿਹੜੀ ਲਵਾਈ ਆ, ਤੁਸੀਂ 20 ਜੂਨ ਤੋਂ ਅੱਧ ਜੁਲਾਈ 'ਚ ਵੰਡਵਾਂ ਰਕਬਾ ਲਾ ਸਕਦੇ ਆ, ਘੱਟ ਸਮੇਂ ਵਾਲੀ ਕਿਸਮ ਦਰਮਿਆਨੇ ਵਾਲੀ ਕਿਸਮ ਦੇ ਹਿਸਾਬ ਨਾਲ ਜਾਂ ਤੁਹਾਡੇ ਰਕਬੇ ਦੇ ਹਿਸਾਬ ਨਾਲ। ਜਿਹੜੀ PR 126 ਦੀ ਲਵਾਈ ਸਮੇਂ ਪਨੀਰੀ ਆ ਜਿਹੜੀ ਆਪਾਂ ਤੁਹਾਨੂੰ ਦੱਸਿਆ ਸੀਗਾ ਕਿ 25 ਹੱਦ 27 28 ਦਿਨ ਦੀ ਹੋਣੀ ਚਾਹੀਦੀ, ਨਹੀਂ 22 ਤੋਂ 25 ਦਿਨ ਦੀ ਪਨੀਰੀ ਲਾਓ। ਅਤੇ ਜਿਹੜੀਆਂ ਦੂਜੀਆਂ ਕਿਸਮਾਂ ਉਹਨਾਂ ਦੇ ਵਿੱਚ ਵੱਧ ਤੋਂ ਵੱਧ, ਵੱਧ ਤੋਂ ਵੱਧ ਜਿਹੜੀ 32 ਤੋਂ 35 ਦਿਨ ਦੀ, ਨਹੀਂ 30 ਦਿਨ ਦੀ ਪਨੀਰੀ ਲਾਓ। ਵੱਡੀ ਪਨੀਰੀ ਦੇ ਵਿੱਚ ਕਿਸਾਨ ਵੀਰੋ ਇਹ ਸਮੱਸਿਆ ਆਉਂਦੀ ਕਿ ਬਾਅਦ 'ਚੋਂ ਜਿਵੇਂ 26 ਹੈ, 26 ਦੀ ਤੁਸੀਂ ਪਨੀਰੀ ਵੱਡੀ ਕਰ ਲਈ, ਫਿਰ ਤੁਸੀਂ ਉਹਨੂੰ ਕੱਚਾ ਕਰਨ ਨੂੰ ਯੂਰੀਆ ਠੋਕੀ ਜਾਂਦੇ ਆਪਾਂ ਚਾਰ ਚਾਰ ਗੱਟੇ, ਪੰਜ ਪੰਜ ਗੱਟੇ, ਫਿਰ ਉਹਦਾ ਮੋਇਸਚਰ ਆ ਜਿਹੜਾ ਦਾਣੇ ਦੇ ਵਿੱਚ ਉਹ ਨਹੀਂ ਸੈੱਟ ਆਉਂਦਾ ਆਪਣੇ ਤੋਂ। ਉਹਨੂੰ ਪਾਣੀ ਵੱਧ ਭਰ ਕੇ ਰੱਖਦੇ ਹਾਂ, ਯੂਰੀਆ ਵੱਧ ਪਾਈ ਜਾਂਦੇ, ਕੱਚਾ ਕਰੀ ਰੱਖਦੇ, ਕਿਸਮ ਸਾਰੀ ਵਿਚਾਰੀ ਉਹ ਜਿਹੜੀ 90 ਦਿਨ ਦੀ ਹੈ ਅਤੇ ਉਹਦੇ ਵਿੱਚ ਜਿਹੜਾ ਕੰਟੈਂਟ ਫਿਰ ਦਾਣਾ ਕੱਚਾ, ਮਤਲਬ ਦਾਣੇ 'ਚੋਂ ਮੋਇਸਚਰ ਨਹੀਂ ਜਾਂਦਾ ਹੈਗਾ। ਤਾਂ ਇਹ ਜਿਹੜੀ ਬੇਨਤੀ ਆ ਕਿ ਆਪਾਂ ਪਨੀਰੀ ਜਿੰਨੀ ਛੋਟੀ ਲਾਵਾਂਗੇ, ਆਪਾਂ ਉਹਦੇ ਵਿੱਚ ਬੈਲੈਂਸ ਖਾਦਾਂ ਪਾ ਕੇ ਹੀ ਜਿਹੜਾ ਚੰਗਾ ਝਾੜ ਉਹ 'ਚੋਂ ਲੈ ਸਕਦੇ ਹਾਂ। ਜਿਹੜੀ ਸਭ ਤੋਂ ਸਹੀ ਸਮਾਂ ਜਿਹੜੀਆਂ ਦਰਮਿਆਨੇ ਸਮੇਂ ਵਾਲੀਆਂ ਕਿਸਮਾਂ ਨਾ ਕਿਸਾਨ ਵੀਰੋ, ਉਹ ਜਿਹੜੀ ਤੁਸੀਂ 25 ਜੂਨ ਦੇ ਆਸ-ਪਾਸ ਜਿਹੜੀ ਪਨੀਰੀ ਲਾਉਂਗੇ, 25 ਤੋਂ 30 ਜੂਨ, ਕਈ ਵਾਰ ਜੇ ਥੋੜ੍ਹੀ ਬਹੁਤੀ ਲੇਟ 2-4 ਦਿਨ ਹੋ ਜਾਏ, 5 ਜੁਲਾਈ ਤਾਈਂ, 7 ਜੁਲਾਈ ਤਾਈਂ ਵੀ ਤੁਸੀਂ ਟਰਾਂਸਪਲਾਂਟ ਕਰ ਸਕਦੇ। ਜਿਹੜੀ 25-30 ਜੂਨ ਵਾਲੀ ਪਨੀਰੀ ਹੈ ਪੱਟ ਕੇ ਜਿਹੜੀ ਖੇਤ 'ਚ ਲਾਉਣੀ ਆਪਾਂ, ਉਹਦਾ ਬੈਸਟ ਝਾੜ ਜਿਹੜੀਆਂ ਖਾਸ ਤੌਰ 'ਤੇ ਜਿਵੇਂ PR 131 ਲਾ ਲਈਏ ਜਾਂ PR 130, 21, 14, 28, 27, ਇਹ ਕਿਸਮਾਂ ਨੇ ਜਿਹੜੀਆਂ, ਤਾਂ ਇਹ ਜਿਹੜੀਆਂ ਕਿਸਮਾਂ ਦੇ ਵਿੱਚ ਤੁਸੀਂ ਇਹ 25 ਤੋਂ 30 ਜੂਨ, 5 ਜੁਲਾਈ ਇੱਥੋਂ ਕੁ ਤੱਕ ਜਿਹੜੀ ਹੈਗੀ ਤੁਸੀਂ ਲਵਾਈ ਇਹਦੀ ਕਰ ਦੇਣੀ। ਜਿਹੜੀ 26 ਆ ਉਹਦੀ ਤੁਹਾਨੂੰ ਮੈਂ ਦੱਸਿਆ ਕਿ 10 ਜੂਨ, 15 ਜੂਨ, 20 ਜੂਨ, ਸੋਰੀ 10, 15 ਅਤੇ 20 ਜੁਲਾਈ ਵਾਲਾ ਜਿਹੜਾ ਬੈਸਟ ਟਾਈਮ ਹੁੰਦਾ, 10, 15 ਅਤੇ 20 ਜੂਨ ਨੂੰ ਜਿਹੜੀ ਉਹਦੀ ਪਨੀਰੀ ਦੀ ਤੁਸੀਂ ਬਿਜਾਈ ਕਰ ਸਕਦੇ ਆ। ਅਤੇ ਟਰਾਂਸਪਲਾਂਟ ਆ ਜਿਹੜੀ ਪੁੱਟ ਕੇ ਪਨੀਰੀ ਆਪਾਂ ਲਾਉਣੀ ਆ, ਉਹ ਜੁਲਾਈ 'ਚ ਲਾਉਣੀ ਆ। ਅਤੇ ਈਵਨ ਕਿ ਕਈ ਕਿਸਾਨ ਵੀਰ ਜਿਹੜੇ ਅਗਸਤ ਦੇ ਵਿੱਚ ਵੀ ਟਰਾਂਸਪਲਾਂਟ ਕਰਦੇ। ਪਿਛਲੀ ਵਾਰ ਆਪਾਂ ਨੂੰ ਸਮੱਸਿਆ ਆਈ ਜਿਹੜੀ ਜਿੱਥੇ ਕਿਤੇ ਹੜ੍ਹਾਂ ਦੀ ਮਾਰ ਪਈ ਸੀਗੀ, ਉੱਥੇ ਅਗਸਤ ਦੇ ਵਿੱਚ ਵੀ ਟਰਾਂਸਪਲਾਂਟ ਹੋਈ ਅਤੇ ਝਾੜ ਵਧੀਆ ਦੇ ਗਈ। ਜਿਹੜੀ ਖਾਸ ਤੌਰ 'ਤੇ ਜੇ ਤੁਸੀਂ ਅਗੇਤ ਵੀ ਥੋੜ੍ਹੀ ਜਿਹੀ PR 126 'ਚ ਕਰਨੀ, ਉਹ ਤੁਸੀਂ ਉੱਥੇ ਕਰ ਸਕਦੇ ਆ ਜਿੱਥੇ ਤੁਹਾਡੇ ਜਿਹੜੀ ਤੁਸੀਂ ਝੋਨੇ ਤੋਂ ਬਾਅਦ ਆਲੂ ਜਾਂ ਮਟਰ ਬੀਜਣਾ ਚਾਹੁੰਦੇ ਆ, ਜਾਂ ਕੋਈ ਦਰਮਿਆਨੇ ਸਮੇਂ ਵਾਲੀਆਂ ਕਿਸਮਾਂ, ਉਹਨਾਂ 'ਚ ਕੋਈ ਆਪਾਂ ਜਿਹੜਾ ਜੇ ਫਰਜ਼ ਕਰ ਲਓ 20-22 ਮਈ ਤੋਂ ਬੀਜਣੀ। ਵੈਸੇ ਮੇਰੀ ਤੁਹਾਨੂੰ ਇਹੀ ਸਿਫਾਰਸ਼ ਹੁੰਦੀ ਕਿ 25 ਮਈ ਤੋਂ ਬਾਅਦ ਹੀ ਪਨੀਰੀ ਬੀਜੋ, ਚਾਹੇ ਦਰਮਿਆਨੇ ਸਮੇਂ ਵਾਲੀ ਹੋਵੇ। ਤਾਂ ਉਹਦੇ ਵਿੱਚ ਤੁਹਾਨੂੰ ਜਿਵੇਂ ਥੋੜ੍ਹਾ ਜਿਹਾ ਪਿਛੇਤ ਵੱਲ ਨੂੰ ਜਾਓਗੇ, ਮੌਨਸੂਨ ਨਾਲ ਦੀ ਨਾਲ ਜਿਹੜਾ ਹੈਗਾ ਮੌਨਸੂਨ ਦੇ ਮੀਂਹ ਆ ਜਿਹੜੇ ਉਹ ਸ਼ੁਰੂ ਹੋ ਜਾਂਦੇ ਆ, ਅਤੇ ਪਾਣੀ ਦੀ ਜਿਹੜੀ ਹੈਗੀ ਆ ਉਹਦੇ ਨਾਲ ਆਪਾਂ ਨੂੰ ਬਚਤ ਰਹਿੰਦੀ ਆ। ਅਤੇ ਨਾਲ ਨਾਲ ਜਿਹੜਾ ਹੈਗਾ ਆਪਾਂ ਨੂੰ ਇਹ ਜਿਹੜੀਆਂ ਕਿਸਮਾਂ ਨੇ ਇਹਨਾਂ ਦਾ ਫਾਇਦਾ ਇਹ ਕਿ ਆਪਾਂ ਘੱਟ ਤੋਂ ਦਰਮਿਆਨੇ ਸਮੇਂ ਦੇ ਵਿੱਚ ਬਹੁਤ ਚੰਗਾ ਝਾੜ ਲੈ ਲੈਂਦੇ ਹਾਂ, ਕੋਈ ਵਾਧੂ ਖਰਚਾ ਨਹੀਂ ਆਉਂਦਾ ਗਾ, ਕਿਉਂਕਿ ਜਿਹੜਾ ਇਹ ਕਿਸਮਾਂ ਨੇ ਇਹ ਮੌਨਸੂਨ ਦੇ ਨੇੜੇ ਆਪਾਂ ਜਾ ਕੇ ਲਾਉਂਦੇ ਹਾਂ। ਅਤੇ ਵੀ ਜਿਹੜੀਆਂ ਝੁਲਸ ਰੋਗ ਪ੍ਰਤੀ ਇਹਨਾਂ 'ਚ ਸਹਿਣਸ਼ੀਲਤਾ ਜ਼ਿਆਦਾਤਰ ਕਿਸਮਾਂ ਦੇ ਵਿੱਚ, ਇਹਦੇ ਬਾਰੇ ਮੈਂ ਇਕੱਲੀ ਇਕੱਲੀ ਕਿਸਮ ਬਾਰੇ ਵੀ ਜਾਣਕਾਰੀ ਸਾਂਝੀ ਕੀਤੀ ਹੋਈ ਹੈ। ਬਾਕੀ ਇਹਦੇ ਵਿੱਚ ਇਹਨਾਂ 'ਚ ਕੀੜੇ ਮਕੌੜੇ, ਬਿਮਾਰੀਆਂ, ਹੋਰ ਸਮੱਸਿਆਵਾਂ ਜਿਹੜੀਆਂ ਹੈਗੀਆਂ ਘੱਟ ਆਉਂਦੀਆਂ ਨੇ, ਜਿਹੜੀਆਂ ਕਿ ਗੈਰ ਸਿਫਾਰਸ਼ੀ ਕਿਸਮਾਂ ਨਾਲੋਂ, ਅਤੇ ਆਪਾਂ ਨੂੰ ਇਹ ਫਾਇਦਾ। ਸੋ ਜਿਹੜੀਆਂ ਤੁਸੀਂ ਕੋਸ਼ਿਸ਼ ਕਰੋ ਕਿ 25 ਮਈ ਦੇ ਨੇੜੇ ਤੇੜੇ ਜਿਹੜੀ ਪਨੀਰੀ ਦੀ ਬਿਜਾਈ ਕਰ ਸਕਦੇ ਆ। ਜਿਹੜਾ ਤੁਸੀਂ 5-7 ਦਿਨ ਅਗੇਤੀ ਪਨੀਰੀ, ਜਿਵੇਂ ਆਪਾਂ ਫਰਜ਼ ਕਰ ਲਓ ਕਿ ਆਪਾਂ 25 ਜੂਨ ਨੂੰ ਟਰਾਂਸਪਲਾਂਟ ਕਰਨਾ ਚਾਹੁੰਦੇ ਆ, 25 ਮਈ ਨੂੰ ਆਪਾਂ ਬਿਜਾਈ ਕੀਤੀ, ਤਾਂ ਉਹ ਪਨੀਰੀ ਨੂੰ ਕੋਸ਼ਿਸ਼ ਕਰੋਗੇ ਆਪਾਂ 27 ਦਿਨ 'ਚ ਤਿਆਰ ਕਰੀਏ। ਪਨੀਰੀ ਵਾਲਾ ਵਾਹਣ ਤੁਸੀਂ ਤਿਆਰ ਕਰਕੇ ਉਹਦੇ ਵਿੱਚ ਪਨੀਰੀ ਤੁਸੀਂ ਜਿਹੜੀ ਹੈਗੀ ਆ ਨਾ ਰੂੜੀ ਵਗੈਰਾ ਪਾ ਕੇ, ਇਹਦੇ ਬਾਰੇ ਡਿਟੇਲ 'ਚ ਆਪਾਂ ਵੀਡੀਓ ਪਾਈ ਸੀਗੀ, ਹੋਰ ਵੀ ਦੁਬਾਰਾ ਵੀ ਜਾਣਕਾਰੀ ਸਾਂਝੀ ਕਰ ਦਿਆਂਗੇ। ਉਹ 'ਚ ਆਪਾਂ 5-7 ਦਿਨ ਪਹਿਲਾਂ ਪਨੀਰੀ ਤਿਆਰ ਕਰਕੇ ਲਾਈਏ। ਜਿੰਨੀ ਛੋਟੀ ਪਨੀਰੀ ਲਾਵਾਂਗੇ ਉਨਾ ਚੰਗਾ ਝਾੜ ਲਵਾਂਗੇ। ਵੱਡੀ ਪਨੀਰੀ ਲਾਉਣ ਤੋਂ ਗੁਰੇਜ਼ ਕਰਨਾ, ਵੰਡਵੇਂ ਰਕਬੇ ਦੇ ਵਿੱਚ ਜਿਹੜੀ ਪਨੀਰੀ ਬੀਜਣੀ ਤਾਂ ਕਿ ਪਨੀਰੀ ਵੱਡੀ ਨਾ ਹੋਵੇ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ।